ਤੁਸੀਂ ਜੁੜਿਓ ਪਰਸ਼ਾਵਾਂ ਦੇ ਨਾਲ ਡੇਰਾ ਬਾਬਾ ਨਾਨਕ ਤੋਂ ਖਬਰ ਸਾਹਮਣੇ ਆ ਰਹੀ ਹੈ ਜਿਵੇਂ ਕਿ ਹੜਾ ਨੇ ਪੰਜਾਬ ਦੇ ਕਾਫੀ ਜਿਲਿਆਂ ਦੇ ਵਿੱਚ ਇਸ ਵਾਰ ਵੱਡੀ ਤਬਾਹੀ ਕੀਤੀ ਹੈ ਅਤੇ ਉਸ ਵਿੱਚ ਜੇ ਗੱਲ ਕਰੀਏ ਤਾਂ ਡੇਰਾ ਬਾਬਾ ਨਾਨਕ ਹਲਕਾ ਵੀ ਸ਼ਾਮਲ ਹੈ ਜਿੱਥੇ ਰਾਵੀ ਦਰਿਆ ਨੇ ਕਾਫੀ ਪਿੰਡਾਂ ਵਿੱਚ ਵੱਡਾ ਨੁਕਸਾਨ ਕੀਤਾ ਹੈ ਇਸ ਨੂੰ ਲੈ ਕੇ ਵੱਖ-ਵੱਖ ਸਮਾਜ ਸੇਵੀ ਸੰਸਥਾਵਾਂ ਪੰਜਾਬੀ ਗਾਇਕ ਅਤੇ ਐਕਟਰ ਬੀਤੇ ਦਿਨਾਂ ਦੇ ਵਿੱਚ ਡੇਰਾ ਬਾਬਾ ਨਾਨਕ ਹਲਕੇ ਵਿੱਚ ਆਏ ਹਨ ਅਤੇ ਉਹਨਾਂ ਵੱਲੋਂ ਲੋਕਾਂ ਦੀ ਸੇਵਾ ਕੀਤੀ ਗਈ ਹੈ ਅਤੇ ਹਰ ਪੀੜਤਾਂ ਦੀ ਮਦਦ ਕੀਤੀ ਗਈ ਹੈ। ਇਸੇ ਤਰ੍ਹਾਂ ਵੇਖਣ ਵਿੱਚ ਆਇਆ ਕਿ ਬੀਤੇ ਦਿਨੀ ਪੰਜਾਬੀ ਗਾਇਕ ਅਤੇ ਐਕਟਰ ਗੈਰੀ ਸੰਧੂ ਵੱਲੋਂ 10 ਮੱਜਾਂ ਡੇਰਾ ਬਾਬਾ ਨਾਨਕ ਹਲਕੇ 'ਚ ਭੇਜੀਆਂ ਗਈਆਂ। ਇਸ ਮੌਕੇ ਗੈਰੀ ਸੰਧੂ ਦੀ ਟੀਮ ਇਹ 10 ਮੱਜਾਂ ਲੈ ਕੇ ਡੇਰਾ ਬਾਬਾ ਨਾਨਕ ਹਲਕੇ ਵਿੱਚ ਪਹੁੰਚੀ। ਉਹਨਾਂ ਵੱਲੋਂ ਗੱਲਬਾਤ ਦੌਰਾਨ ਦੱਸਿਆ ਗਿਆ ਕਿ ਪੰਜਾਬੀ ਗਾਇਕ ਅਤੇ ਐਕਟਰ ਗੈਰੀ ਸੰਧੂ ਵੱਲੋਂ ਇਹ 10 ਮੱਝਾਂ ਡੇਰਾ ਬਾਬਾ ਨਾਨਕ ਹਲਕੇ ਲਈ ਭੇਜੀਆਂ ਗਈਆਂ ਹਨ ਉਹਨਾਂ ਨੇ ਕਿਹਾ ਕਿ ਇੱਥੋਂ ਦੇ ਲੋਕਲ ਵਿਅਕਤੀ ਵੀ ਸਾਡੀ ਟੀਮ ਵਿੱਚ ਸ਼ਾਮਲ ਹਨ ਜਿਨ੍ਹਾਂ ਵੱਲੋਂ ਸਰਵੇ ਕੀਤਾ ਗਿਆ ਹੈ ਕਿ ਕਿੰਨਾ ਪਰਿਵਾਰਾਂ ਨੂੰ ਇਨ੍ਹਾਂ ਪਸ਼ੂਆਂ ਦੀ ਲੋੜ ਹੈ ਅਤੇ ਉਹਨਾਂ ਪਰਿਵਾਰਾਂ ਤੱਕ ਇਹ ਪਸ਼ੂ ਭੇਜੇ ਜਾਣਗੇ ਤਾਂ ਕਿ ਉਹਨਾਂ ਦਾ ਗੁਜ਼ਾਰਾ ਬਸਰ ਹੋ ਸਕੇ ਇਸ ਮੌਕੇ ਗੱਲਬਾਤ ਦੌਰਾਨ ਉਹਨਾਂ ਨੇ ਕੀ ਕਹੇ ਆਓ ਸੁਣਦੇ ਹਾਂ ਉਹਨਾਂ ਦੀ ਜ਼ੁਬਾਨੀ ਔਰ ਜੋ ਮੌਕੇ ਦੀਆਂ ਤਸਵੀਰਾਂ ਕਾਲੇ ਸਕਰੀਨ ਤੇ ਸਾਂਝੀਆਂ ਕਰਨ ਜਾ ਰਹੇ ਹਾਂ ਤਾਜ਼ੀਆਂ ਖਬਰਾਂ ਦੇਖਣ ਲਈ ਸਾਡੇ ਚੈਨਲ ਨੂੰ YouTube Facebook ਅਤੇ Instagram ਤੇ ਸਬਸਕ੍ਰਾਈਬ ਤੇ ਲਾਈਕ ਕਰਨਾ ਨਾ ਭੁੱਲਣਾ ਸਰਚ ਕਰੋ ਪਰਸ਼ਾਵਾਂ ਚੈਨਲ ਤੇ ਜੁੜੇ ਰਹੋ ਸਾਡੇ ਨਾਲ ਪੱਤਰਕਾਰ ਰਿੰਕੂ ਰਾਜਾ ਦੀ ਇੱਕ ਖਾਸ ਰਿਪੋਰਟ ਅੱਜ ਆਪਾਂ ਇਸ ਦੇਰੋਂ ਆਪਾਂ ਨਾਲ ਦੀ ਥਾਂ ਤੇ ਖੜੇ ਹਾਂ ਤੇ ਜਿੱਥੇ ਖਾਦਾਂ ਦਾ ਪ੍ਰਭਾਵ ਜਿੱਦਾਂ ਆਪਾਂ ਕਹਿ ਰਹੇ ਹਾਂ ਕਿ ਇਸੇ ਜਿਹੇ ਤਰ੍ਹਾਂ ਬਹੁਤ ਜ਼ਿਆਦਾ ਹੋਇਆ ਤੇ ਪਹਿਲੇ ਦਿਨ ਤੋਂ ਹੀ ਨਵਾਂ ਇਥੇ ਸੁਆਮਾਂ ਚੱਲ ਰਹੀਆਂ ਬਹੁਤ ਸਾਰੇ ਸੰਗਤ ਦੁਆਰਾ ਉਹਦੇ ਵਿੱਚ ਅਸਿੰਸਰ ਨੇ ਵੀ ਇੱਕੋ ਤਰ੍ਹਾਂ ਟੈਲੀਫੋਨ ਆਇਆ ਸਰਬਜੀਤ ਸਾਡੇ ਗਾਨੀ ਸੱਜਣਾਂ ਦੇ ਭਰਾ ਕਿ ਸਾਡੇ ਖਿਡਾਰੀ ਵੀਰ ਕਲਾਕਾਰ ਭਰਾ ਨਾਲ ਕੋਈ ਵੀ ਨਹੀਂ ਪਿਛੇ ਰਹਿ ਗਿਆ ਜਿਹਦੇ ਵਿੱਚ ਹੁਣ ਸਾਡੇ ਵੀਰ ਕੈਰੀ ਸੰਧੂ ਨੇ ਸੁਨੇਹਾ ਲਾਇਆ ਸੀ ਕਿ ਆਪਾਂ ਇੱਥੇ ਜਿਹੜੇ ਪਰਿਵਾਰਾਂ ਦੇ ਬਿਲਕੁਲ ਟੋਟਲ ਲੌਸ ਹੋ ਗਿਆ ਪਸ਼ੂ ਕੋ ਮਰ ਗਏ ਜਾਂ ਹਰ ਗਏ ਤੇ ਆਪਾਂ ਉਹਨਾਂ ਪਰਿਵਾਰਾਂ ਨੂੰ 10 ਮੱਝਾਂ ਜਿਹੜੀਆਂ ਸੱਜਣ ਸੋਈਆਂ ਉਹਨਾਂ ਨੂੰ ਆਪਾਂ ਮਹੱਈਆ ਕਰਵਾਈਏ ਉਹਦੇ ਵਾਸਤੇ ਸੇਵਾ ਲੈ ਕੇ ਦਸਾਂ ਮੱਝਾਂ ਦੀ ਸਾਡੀ ਉਹ ਇੱਥੇ ਉਹਦੇ ਵਾਸਤੇ ਜਿਹੜਾ ਸਾਡੇ ਲੋਕਲ ਏਰੀਆ ਦੇ ਇੱਥੇ ਖਿਡਾਰੀ ਵੀਰ ਹੈ ਜੀ ਤੇ ਤੋਂ ਆਪਣਾ ਚੱਕੀ ਵੀਰ ਹੋਣੀਆ ਸੱਜਣ ਭਲਵਾਨ ਉਹਨੇ ਹੈਪੀ ਹੋਣੀ ਅਗੇ ਤਾਂ ਹੁਣ ਸਾਰੇ ਤੇ ਸੱਜਣ ਭਾਈ ਹੁੰਦੀ ਤੇ ਸਾਰਿਆਂ ਦੇ ਇੱਕ ਅਸੀਂ ਉਦੋਂ ਪਹਿਲਾਂ ਸਰਵੇਟ ਆਪਣੇ ਤੌਰ ਤੇ ਕਰਨਾ ਸੀ ਤੇ ਇਹਨਾਂ ਜਿੰਮੇ ਲੱਗ ਗਿਆ ਸੀਗੇ ਤੁਸੀਂ ਲੋਕਲ ਨੇ ਤੁਹਾਨੂੰ ਜਿਆਦਾ ਪਤਾ ਏ ਜੀ ਇਹਦਾ ਵੀ ਤੁਸੀਂ ਸਾਨੂੰ ਡਾਟਾ ਮਹੀਆ ਕਰਾ ਦੇਵੋ ਜਿੱਥੇ ਇਹਨਾਂ ਨੂੰ ਸੂਚੀ ਦੇਣਗੇ ਉੱਥੋਂ ਤੇ ਜਿਹੜਾ ਪ੍ਰੋਗਰਾਮ ਡਿਜ਼ਾਈਨ ਹੋਵੇ ਰੋਜ਼ਗਾਰ ਤੋਂ ਅਸੀਂ ਆਪਾਂ ਦੇਖੀਏ ਇਲਾਕੇ ਦਾ ਟੋਟਲ ਲਾਸੇ ਹੋ ਗਿਆ ਹਰ ਇੱਕ ਦੇ ਪ੍ਰਭਾਵ ਹੋਗੇ ਚਾਹੇ ਕੋਈ ਖੇਤੀ ਵਾਲਾ ਚਾਹੇ ਕੋਈ ਆਪਣਾ ਮਜ਼ਦੂਰ ਵਰਗ ਆ ਜਾਂ ਆਪਣੇ ਇਹ ਡੇਲੀ ਵਾਲੇ ਆ ਕੋਈ ਖੇਤਾ ਰਿਆ ਨਹੀਂ ਜਿਹਨਾਂ ਨੂੰ ਨੁਕਸਾਨ ਨਹੀਂ ਹੋਇਆ ਤੇ ਆਪਣੇ ਤਾਂ ਉਹ ਕਹਾਣੀਆਂ ਕਿ ਆਪਾਂ ਸਾਰੇ ਇੱਕ ਹਾਰਾ ਨਾਰਾ ਆਪਣੇ ਭਰਾਵਾਂ ਦੇ ਨਾਲ ਇੱਥੇ ਮਾਰਨ ਦੇ ਖੜੇ ਆ ਤੇ ਨੁਕਸਾਨ ਦਾ ਤਾਂ ਕੋਈ ਅੰਦਾਜ਼ਾ ਨਹੀਂ ਤੇ ਬਿਆਨ ਕਰਨ ਨੂੰ ਪਰ ਇਹ ਜਿੰਨਾ ਨੁਕਸਾਨ ਹੋ ਗਿਆ ਜਨਰਲ ਸੇਰ ਕਰਕੇ ਆਪਰੇ ਰਾਤ ਰਾਤ ਦਾ ਉਹ ਨਹੀਂ ਜਿਹੜੇ ਮਰ ਗਏ ਮਾਲਕਾਂ ਦੇ ਕੋਈ ਸਾਡੀ ਨਹੀਂ ਹਾਂ ਤੇ ਅਸਕਰੇ ਗਏ ਜਦ ਫਿਰਨੇ ਚੌਕ ਤੋਂ ਪਾਣੀ ਲਪਾਤੇ ਦੇਖਿਆ ਆਪਣੇ ਨੂੰ ਦੇਖਿਆ ਕਿ ਅਖਰੀ ਚਾਰਾ ਵੱਢ ਕੇ ਪਾਜ ਉਹਨਾਂ ਦਾ ਜੀਵਨ ਖਤਮ ਹੋ ਗਿਆ ਕੰਮ ਸਾਰਾ ਰੁੜਗੀਆਂ ਤੇ ਮਰ ਗਈਆਂ ਸਾਰੇ ਮਰ ਗਏ ਅੱਜ ਦਿਨ ਆਇਆ ਕਿ ਜਨ ਚੌਕ ਤੁਹਾਨੂੰ ਬਹੁਤ ਧੰਨਵਾਦ ਕਰਦਾ ਜਿਆਦਾ ਵੀ ਜਿਹੜੇ ਜਾ ਕੇ ਸਾਡਾ ਨਾਮ ਉਹਕੇ ਲੇਖਿਆ ਸਾਰਾ ਕੋਈ ਸਾਰੇ ਪਿੰਡਾਂ ਦੇ ਨਾਲ ਸਰਵਾ ਕੀਤਾ ਸਰਵਾ ਕਰਕੇ ਦੇਖਿਆ ਜਿਹਦਾ ਮਾਲ ਦਾ ਜਿਆਦਾ ਨੁਕਸਾਨ ਹੋਇਆ ਉਹਨਾਂ ਵੀ ਨੇ ਉਹਨਾਂ ਨੂੰ ਮਦਦ ਦਿੱਤੀ ਨੇ ਉਹ ਵੀਰ ਦਾ ਬਹੁਤ ਧੰਨਵਾਦ ਜਿਨੇ ਬਚਾਏ ਨਾ ਸਕਦੇ ਸਾਡੇ ਕੋ ਮੱਝਾਂ ਸੀ 6 ਮੱਝਾਂ ਕਿ ਜੇ ਪਾਈ ਤਨ ਜਦਾਗੇ ਦਾ ਸਭੀ ਆਡੇ ਇਲਾਕੇ ਦੇ ਸਾਰੇ ਲੋਗ ਆਏ ਤਾਂ ਉਹ ਸਾਰੇ ਇਲਾਕੇ ਦੇ ਵਿੱਚ ਕੱਲੇ ਕੱਲੇ ਪਿੰਡ ਜਿਹੀ ਵਿਰੇ ਆ ਤੇ ਬਾਕੀ ਦੋ ਗੇ ਪਿੰਡ ਆ ਜਿਨ੍ਹਾਂ ਦੇ ਮਤਲਬ ਡੰਗਰ ਮਾਰ ਗਏ ਤੇ ਰੁੜ ਗਏ ਆ ਕਈਆਂ ਕੋ ਮਤਲਬ ਇਹ ਪਾਰਲਾ ਪਿੰਡ ਕਣੀਏ ਕੇ ਬੇਟਾ ਕੇ ਚੰਡੀਗੜਾ ਬਾਦੀ ਜਿਹੜਾ ਪਾਰਲਾ ਪਿੰਡ ਆ ਉਹਨਾਂ ਲੋਕਾਂ ਕੋ ਆਪਣੀ ਜਾਨ ਮਹਾ ਬਚੀ ਉਹਨਾਂ ਦੇ ਉੱਥੇ ਬੱਜੇ ਹੀ ਮਰ ਗਏ ਜਿਆਦਿਆਂ ਦੇ ਜਿਹੜਾ ਦੂਜਾ ਚੰਡੀਗੜਾ ਬਾਦੀ ਉਹਨਾਂ ਨੇ ਵਿਚਾਰੇ ਆ ਫਿਰ ਮਜਬੂਰੀ ਤੇ ਮਾਰਿਆ ਰੱਸੀ ਖੋਲ ਤੇ ਓ ਰੋੜ ਰੜ ਗਈਆਂ ਮੱਜਾਂ ਉਹਨਾਂ ਦੀ ਇਹ ਆਪਣੇ ਕੋ ਜਿੰਨੇ ਵੀਰ ਜਿਹੜੇ ਅੱਜ ਖਲੋਤੇ ਆ ਇਹਨਾਂ ਦੇ ਘਰਾਂ ਦੇ ਵਿੱਚ ਪਰ ਕਈ ਗਏ ਜਿਨ੍ਹਾਂ ਕੋ 5 ਹੀ ਉਹਨਾਂ ਦੀ 2 ਰੁੜਗੀਆਂ 3 ਨੇ ਆ ਗਈਆਂ ਕਿ ਕੋ 10 ਹੀ ਉਹਨਾਂ ਦੀ 5 ਰੁੜਗੀਆਂ 5 ਹੈਗੀਆਂ ਇਹਨਾਂ ਵੀਰਾਂ ਜਿਹੜੇ ਵੀਰਾਂ ਨੂੰ ਅੱਜ ਦਿਨ ਲਗੇ ਇਹਨਾਂ ਦੇ ਘਰ ਚ ਇੱਕ ਇੱਕ ਵੀਰੀ ਹੈਗਾ ਇਹਨਾਂ ਦੀਆਂ ਸਾਰੀਆਂ ਸਾਰੀਆਂ ਰੁੜਗੀਆਂ ਜੀ ਇਹਨਾਂ ਇਹਨਾਂ ਦੇ ਦਿਲ ਜਾਣਦੇ ਆ ਜੀ ਜਿਨ੍ਹਾਂ ਦੀ ਜਿਨ੍ਹਾਂ ਦਾ ਸਾਰਾ ਸਾਰਾ ਕੁਝ ਰੁੜ ਗਿਆ ਵਾ ਇਹਨਾਂ ਦੀ ਜੰਨੀਆਂ ਸ਼ੀਸ਼ਾ ਜਿਨ੍ਹਾਂ ਨੇ ਮਨ ਚੋਂ ਇਹਨਾਂ ਦੀ ਨਿਕਲਣੀਆਂ ਜੋ ਕਿ ਉਹ ਉਸ ਵੀਰ ਦਾ ਬਹੁਤ ਬਹੁਤ ਧੰਨਵਾਦ ਉਹਨੂੰ ਮਹਾਰਾਜ ਨੇ ਬਹੁਤ ਜ਼ਿਆਦਾ ਦਿੱਤਾ ਉਹਨੇ ਇਹਨਾਂ ਨੂੰ ਦਿਲ ਫੁੱਲ ਭੇਟਾ ਕਰਨ ਰਿਹਾ ਆਪਣੇ ਵੱਲ ਉਹਦਾ ਬਹੁਤ ਬਹੁਤ ਧੰਨਵਾਦ ਤੇ ਇਹਨਾਂ ਵੀਰਾਂ ਦੀ ਰੋਜੀ ਰੋਟੀ ਰ